ਮਿੱਤਰੋ, diljit dosanjh ਨਿਕਲ ਗਿਆ ਠੰਡ ਦੇ ਵਿੱਚ ਬਾਹਰ ਅਤੇ ਉਹਨੇ ਕੀਤੀ ਹੈ ਇੱਕ ਵੀਡੀਓ ਸਾਂਝੀ। ਤੁਸੀਂ ਵੀ ਇੱਕ ਵਾਰੀ ਇਸ ਵੀਡੀਓ ਨੂੰ ਦੇਖੋ ਅਤੇ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। diljit dosanjh ਨੇ ਕਿਹਾ ਵੀ ਮੈਂ ਇਹ ਵੀਡੀਓ ਨੂੰ ਛੇਤੀ ਛੇਤੀ ਡਿਲੀਟ ਕਰ ਦੇਣਾ, ਉਸ ਤੋਂ ਪਹਿਲਾਂ ਇਸ ਵੀਡੀਓ ਨੂੰ ਦੇਖ ਕੇ ਸ਼ੇਅਰ ਕਰ ਦਿਓ ਹਰ ਇੱਕ ਦੇ ਕੋਲ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਹੋਰ ਪੰਜਾਬੀ ਖਬਰਾਂ ਦੇ ਲਈ।
Yeah boy, this is called solo trip. No taxi here. ਪਿਛਲੇ ਹਾਫ ਐਨ ਆਵਰ ਤੋਂ ਮੈਂ ਤੁਰ ਰਿਹਾ, ਮੀਂਹ ਪੈ ਰਿਹਾ, ਛਤਰੀ ਹੈ ਨਹੀਂ, ਛਤਰੀ ਮੈਂ ਲੈਣ ਚੱਲਾਂ ਕਿਉਂਕਿ ਟੈਕਸੀ ਕੱਲ੍ਹ ਨੂੰ ਵੀ ਨਹੀਂ ਹੈ ਤੇ ਜੇ ਕੱਲ੍ਹ ਵੀ ਟੈਕਸੀ ਨਾ ਹੋਈ ਫਿਰ ਮੈਂ ਕੀ ਕਰੂੰਗਾ ਇੱਥੇ? ਸੁੱਤਾ ਫਿਰ ਕੇ ਮੇਲਾ ਦੇਖ ਸਕਣਾ। ਜ਼ੁਕਾਮ ਹਟ ਗਿਆ ਮੇਰਾ ਰੈਮਡੀਜ਼ ਨਾਲ, ਹੁਣ ਠੰਡ ਬਹੁਤ, ਅੱਜ ਮੈਂ ਫੇਰ ਨਾਲ ਲਵਾ ਲਵਾਂ, ਜੇ ਫੇਰ ਠੰਡ ਲੱਗੀ ਖਾਸ ਖਾਸ ਤਾਂ ਹੈ। ਓਕੇ, ਮੋਸਟਲੀ ਟਾਊਨ ਬੰਦ ਹੈ ਪਰ ਸ਼ਹਿਰ ਆ ਗਿਆ ਗਾਇਸ। ਸੋ let's see ਇੱਥੋਂ ਕੁਛ ਛਤਰੀ ਛਤਰੀ ਮਿਲ ਗਈ। Woohoo! Look at this, look at this. I found the store, I found this cap, I found this ਛਤਰੀ bro. ਹੁਣ ਖੁੱਲੀ ਹੈ ਛਤਰੀ। Look at this bro. ਜੈ ਮਾਤਾ ਦੀ। ਇਹ ਆਪਣੀ ਦੁਕਾਨ ਬਣ ਗਈ ਇੱਥੇ। ਬੱਲੇ ਬੱਲੇ। What a beautiful shop ਯਾਰ, what a beautiful. Bro, look, look at this beauty. ਕਹਿੰਦੇ ਇੱਥੇ ਬਹਿ ਵੀ ਸਕਦੇ ਆ। ਇਹ ਚੇਅਰ, ਤੁਸੀਂ ਐਮਐਥ ਦੀ ਚੇਅਰ ਦੇਖੀ ਕਦੇ? ਤੁਰ ਕੇ ਆਇਆ, ਜੇ ਮੈਂ ਗੱਡੀ ਚ ਆਇਆ ਤਾਂ ਮੈਂ ਲੈ ਜਾਣੀ ਸੀ। Wow. I'm a happy child. I am a happy child. Yo chat, ਹੁਣ ਆਪਣੇ ਕੋਲ ਛਤਰੀ ਵੀ ਹੈ, ਆਪਣੇ ਕੋਲ ਮਾਸਕ ਵੀ ਹੈ, ਹੁਣ ਸਾਡਾ ਸਫ਼ਰ ਜਿਹੜਾ ਸੌਖਾ ਹੋ ਗਿਆ। ਪਹਿਲਾਂ ਥੋੜਾ ਔਖਾ ਸੀ। ਸੋ ਇੱਥੋਂ ਇਹ ਮਿਲਦਾ ਸਿੱਖਣ ਨੂੰ ਕਿ ਔਖਾ ਸਫ਼ਰ ਹੋਵੇ ਤਾਂ ਵੀ ਘਬਰਾਉਣਾ ਨਹੀਂ ਚਾਹੀਦਾ, ਸੌਖਾ ਜਾਂਦਾ। ਤੇ ਜੇ ਸੌਖਾ ਸਫ਼ਰ ਹੋਵੇ ਰੈਡੀ ਹੋਣਾ ਚਾਹੀਦਾ, ਕਦੇ ਵੀ ਔਖਾ ਸਫ਼ਰ ਵੀ ਆ ਸਕਦਾ। ਸੋ ਮੇਰੀ ਛਤਰੀ ਥੋੜੀ ਜਿਹੀ ਪਤਲੀ ਹੈ, ਜ਼ਿਆਦਾ ਹਵਾਈ ਤੋੜ ਜਾਣੀ ਹੈ। ਸੋ ਆਮ ਰੈਡੀ ਫਾਰ ਔਖਾ ਸਫ਼ਰ ਟੂ ਬ੍ਰੋ। ਜੈਕਟ ਮੇਰੀ ਥੋੜੀ ਜਿਹੀ ਭਿੱਜੀ ਹੋਈ ਹੈ, ਜਾ ਕੇ ਆਪਾਂ ਵੀ ਕਰ ਲੈਂਦੇ ਹਾਂ। No worries, very happy. Look, ਓਏ ਉਧਰ ਜਾਂਦਾ ਨਹੀਂ, ਬਾਂਦਰ ਜਿਹਾ।
ਲੋ ਵੀ ਮਿੱਤਰੋ, ਵੀਡੀਓ ਤਾਂ ਤੁਸੀਂ ਦੇਖ ਲਈ ਆ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਕਿਉਂਕਿ ਇੱਥੇ ਆਪਾਂ ਪੰਜਾਬੀ ਖਬਰਾਂ ਲੈ ਕੇ ਹਾਜ਼ਰ ਹੁੰਦੇ ਹਾਂ। ਪੰਜਾਬੀ ਮਿਊਜ਼ਿਕ ਇੰਡਸਟਰੀ ਅਤੇ ਪੰਜਾਬ ਤੋਂ ਰਿਲੇਟਡ ਵੀਡੀਓ ਨੂੰ ਸ਼ੇਅਰ ਕਰਦੇ ਹੋ ਹਰ ਇੱਕ ਦੇ ਕੋਲ। ਅਤੇ diljit dosanjh ਦੀ ਵੀਡੀਓ ਤੁਹਾਨੂੰ ਇਹ ਕਿਵੇਂ ਦੀ ਲੱਗੀ ਆ, ਕਮੈਂਟ ਜ਼ਰੂਰ ਕਰਿਓ। ਅਤੇ ਹੁਣ 2026 ਦੇ ਵਿੱਚ ਵੀ diljit dosanjh ਦਾ ਓਰਾ ਟੂਰ ਲੱਗਣਾ ਹੈ। ਜਿਹੜੀ ਜਿਹੜੀਆਂ ਕੰਟਰੀਆਂ ਰਹਿ ਗਈਆਂ ਸੀ ਇਸ ਟੂਰ ਦੇ ਵਿੱਚ ਪਹਿਲਾਂ, ਤਾਂ ਹੁਣ ਉਹ ਕੰਟਰੀਆਂ ਨੂੰ ਇਨਵੋਲਵ ਕੀਤਾ ਜਾਵੇਗਾ ਅਤੇ ਜਲਦ ਹੀ ਤੁਹਾਡੇ ਰੂਬਰੂ ਇਹ ਇਨਫੋਰਮੇਸ਼ਨ ਵੀ ਦਿਲਜੀਤ ਦੀ ਟੀਮ ਦੇ ਵੱਲੋਂ ਸਾਂਝੀ ਕੀਤੀ ਜਾਵੇਗੀ। ਅਤੇ ਦਿਲਜੀਤ ਦੀ ਬਾਰਡਰ 2, ਜੀ ਹਾਂ ਦੋਸਤੋ, ਉਹ ਵੀ ਗਾਣਾ ਰਿਲੀਜ਼ ਹੋ ਚੁੱਕਿਆ, ਪਹਿਲਾਂ ਤੁਸੀਂ ਜਾ ਕੇ ਸੁਣ ਸਕਦੇ ਹੋ।